ਪੰਜਾਬ ਦੇ ਵਿੱਚ ਜਾਤੀ ਦੇ ਨਾਂ ਤੇ ਕਦੇ ਹਿੰਸਾ ਨਹੀਂ ਫੈਲਾਈ ਜਾ ਸਕਦੀ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਅੱਜ ਪੰਜਾਬ ਦੇ ਅੰਦਰ ਇੱਕ ਰਿਕਸ਼ਾ ਚਲਾਉਣ ਵਾਲਾ ਵੀ ਆਈਏਐਸ ਬਣ ਸਕਦਾਗਾ। ਪੰਜਾਬ ਦੇ ਅੰਦਰ ਇੱਕ ਬੈਂਡ ਬਾਜਾ ਵਜਾਉਣ ਵਾਲਾ ਵਿਅਕਤੀ ਵੀ ਪੰਜਾਬ ਦੀ ਕੈਬਿਨਟ ਦਾ ਸ਼ਿੰਗਾਰ ਬਣ ਸਕਦਾਗਾ। ਇਹ ਆਮ ਆਦਮੀ ਪਾਰਟੀ ਆ। ਇਹਨੇ ਪੜ੍ਹਾਈ ਕੀਤੀ ਔਰ ਪੰਜਾਬ ਦਾ ਸਿਵਲ ਸਰਵਿਸ ਦਾ ਐਗਜ਼ਾਮ ਪਾਸ ਕੀਤਾ। ਔਰ ਮੈਂ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਣਾ ਚਾਹੁੰਦਾ, ਮੈਂ ਰਾਜਾ ਵੜਿੰਗ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਪੀਸੀਐਸ ਪਾਸ ਕਰਨ ਦਾ ਦੂਰ ਦੀ ਗੱਲ, ਤੁਹਾਡੀ ਬੇਸਿਕ ਐਲੀਜੀਬਿਲਟੀ ਬਣਦੀ ਆ? ਉਹ ਤੁਹਾਡੀ ਬੇਸਿਕ ਐਲੀਜੀਬਿਲਟੀ ਬਣਦੀ ਆ? ਤੁਸੀਂ ਕੁਆਲੀਫਾਈ ਕਰਦੇ ਹੋ ਕਿ ਤੁਸੀਂ ਐਗਜ਼ਾਮ 'ਚ ਵੀ ਬੈਠ ਸਕਦੇ ਹੋ? ਅੱਜ ਜੇ ਆਮ ਘਰਾਂ 'ਚੋਂ ਆ ਕੇ ਉੱਠ ਕੇ ਪੰਜਾਬ ਦੀ ਅਸੈਂਬਲੀ 'ਚ ਪਹੁੰਚ ਗਏ ਔਰ ਐਮਐਲਏ ਬਣ ਗਏ, ਮੰਤਰੀ ਬਣ ਗਏ, ਤਾਂ ਇਹਨਾਂ ਦੇ ਹਜਮ ਨਹੀਂ ਆ ਰਿਹਾ ਭਰਾਵੋ। ਕਦੇ ਕਹਿੰਦੇ ਨੇ ਇਹ ਮੋਬਾਈਲ ਠੀਕ ਕਰਦਾ ਸੀ, ਕਦੇ ਕਹਿੰਦੇ ਨੇ ਇਹ ਬੈਂਡ ਬਾਜਾ ਵਜਾਉਂਦਾ ਸੀਗਾ। ਇਹ ਭਾਈ, ਇਹਨਾਂ ਬੈਂਡ ਬਾਜੇ ਵਾਲਿਆਂ ਨੇ ਦੁਬਾਰਾ ਫੇਰ ਵੀਹ ਸੌ ਸਤਾਈ ਤੁਹਾਡਾ ਬੈਂਡ ਬਾਜਾ ਵਜਾਉਣਾਗਾ ਔਰ ਤੁਹਾਨੂੰ ਹਰਾਉਣਾ ਬੁਰੀ। ਕਿਸ ਤਰ੍ਹਾਂ ਰਾਜਾ ਵੜਿੰਗ ਸਾਡੇ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੀ ਬੇਇੱਜ਼ਤੀ ਕਰਦਾਗਾ। ਇਹ ਇਹਨਾਂ ਦੀ ਮਾਨਸਿਕਤਾ ਗੀ, ਇਹਨਾਂ ਦੇ ਦਿਮਾਗ ਦੇ ਅੰਦਰ ਕੁੱਟ-ਕੁੱਟ ਕੇ ਭਰਿਆ ਹੋਇਆਗਾ ਕਿ ਆਮ ਲੋਕ ਅੱਗੇ ਨਹੀਂ ਆ ਸਕਦੇ। ਪਰ ਲੇਕਿਨ ਇਸ ਦੇਸ਼ ਦੇ ਸੰਵਿਧਾਨ ਨੇ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸਾਰੇ ਲੋਕਾਂ ਨੂੰ ਬਰਾਬਰਤਾ ਦਾ ਹੱਕ ਦਿੱਤਾਗਾ। ਚਾਹੇ ਕੋਈ ਗਰੀਬ ਆ, ਚਾਹੇ ਕੋਈ ਅਮੀਰ ਆ, ਸਭ ਨੂੰ ਬਰਾਬਰਤਾ ਦਾ ਹੱਕ ਦਿੱਤਾਗਾ। ਉਹ ਬਰਾਬਰਤਾ ਦੇ ਹੱਕ ਦੇ ਕਾਰਨ ਹੀ ਆ ਜਿਹੜੇ ਖੜੇ ਨੇ ਨਾ ਜਾਂ ਬੈਠੇ ਨੇਗੇ, ਇਹ ਤਾਂ ਹੀ ਬਰਾਬਰਤਾ ਦੇ ਹੱਕ ਕਰਕੇ ਇੱਥੇ ਪਹੁੰਚੇ ਨੇਗੇ। ਜੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਕਿਹਾ ਸੀਗਾ, ਪੜੋ, ਜੁੜੋ, ਸੰਘਰਸ਼ ਕਰੋ, ਜੇ ਉਸ ਥਿਉਰੀ ਤੇ ਚੱਲਦੇ ਹੋਏ ਲੋਕ ਇੱਥੇ ਆਏ ਨੇਗੇ, ਆ ਪੰਜਾਬ ਵਿਧਾਨ ਸਭਾ ਚ ਆਏ ਨੇਗੇ, ਇਹ ਹਜਮ ਨਹੀਂ ਹੋ ਰਹੇ। ਭਰਾਵੋ, ਤਿਆਰ ਹੋ ਜਾਓ, ਵੀਹ ਸੌ ਸਤਾਈ ਚ ਐਸਾ ਸਬਕ ਸਿਖਾਉਣਾਗਾ ਇਹਨਾਂ ਨੂੰ, ਐਸਾ ਸਬਕ ਸਿਖਾਉਣਾਗਾ ਕਿ ਇਹਨਾਂ ਦੀਆਂ ਸੱਤ ਪੀੜ੍ਹੀਆਂ ਯਾਦ ਰੱਖਣ। ਪੰਜਾਬ ਦੇ ਵਿੱਚ ਜਾਤੀ ਦੇ ਨਾਂ ਤੇ ਕਦੇ ਹਿੰਸਾ ਨਹੀਂ ਫੈਲਾਈ ਜਾ ਸਕਦੀ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਅੱਜ ਪੰਜਾਬ ਦੇ ਅੰਦਰ ਇੱਕ ਰਿਕਸ਼ਾ ਚਲਾਉਣ ਵਾਲਾ ਵੀ ਆਈਏਐਸ ਬਣ ਸਕਦਾਗਾ। ਪੰਜਾਬ ਦੇ ਅੰਦਰ ਇੱਕ ਬੈਂਡ ਬਾਜਾ ਵਜਾਉਣ ਵਾਲਾ ਵਿਅਕਤੀ ਵੀ ਪੰਜਾਬ ਦੀ ਕੈਬਿਨਟ ਦਾ ਸ਼ਿੰਗਾਰ ਬਣ ਸਕਦਾਗਾ। ਇਹ ਆਮ ਆਦਮੀ ਪਾਰਟੀ ਆ। ਇਹਨੇ ਪੜ੍ਹਾਈ ਕੀਤੀ ਔਰ ਪੰਜਾਬ ਦਾ ਸਿਵਲ ਸਰਵਿਸ ਦਾ ਐਗਜ਼ਾਮ ਪਾਸ ਕੀਤਾ। ਔਰ ਮੈਂ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਣਾ ਚਾਹੁੰਦਾ, ਮੈਂ ਰਾਜਾ ਵੜਿੰਗ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਪੀਸੀਐਸ ਪਾਸ ਕਰਨ ਦਾ ਦੂਰ ਦੀ ਗੱਲ, ਤੁਹਾਡੀ ਬੇਸਿਕ ਐਲੀਜੀਬਿਲਟੀ ਬਣਦੀ ਆ? ਉਹ ਤੁਹਾਡੀ ਬੇਸਿਕ ਐਲੀਜੀਬਿਲਟੀ ਬਣਦੀ ਆ? ਤੁਸੀਂ ਕੁਆਲੀਫਾਈ ਕਰਦੇ ਹੋ ਕਿ ਤੁਸੀਂ ਐਗਜ਼ਾਮ 'ਚ ਵੀ ਬੈਠ ਸਕਦੇ ਹੋ? ਅੱਜ ਜੇ ਆਮ ਘਰਾਂ 'ਚੋਂ ਆ ਕੇ ਉੱਠ ਕੇ ਪੰਜਾਬ ਦੀ ਅਸੈਂਬਲੀ 'ਚ ਪਹੁੰਚ ਗਏ ਔਰ ਐਮਐਲਏ ਬਣ ਗਏ, ਮੰਤਰੀ ਬਣ ਗਏ, ਤਾਂ ਇਹਨਾਂ ਦੇ ਹਜਮ ਨਹੀਂ ਆ ਰਿਹਾ ਭਰਾਵੋ।
ਕਦੇ ਕਹਿੰਦੇ ਨੇ ਇਹ ਮੋਬਾਈਲ ਠੀਕ ਕਰਦਾ ਸੀ, ਕਦੇ ਕਹਿੰਦੇ ਨੇ ਇਹ ਬੈਂਡ ਬਾਜਾ ਵਜਾਉਂਦਾ ਸੀਗਾ। ਇਹ ਭਾਈ, ਇਹਨਾਂ ਬੈਂਡ ਬਾਜੇ ਵਾਲਿਆਂ ਨੇ ਦੁਬਾਰਾ ਫੇਰ ਵੀਹ ਸੌ ਸਤਾਈ ਤੁਹਾਡਾ ਬੈਂਡ ਬਾਜਾ ਵਜਾਉਣਾਗਾ ਔਰ ਤੁਹਾਨੂੰ ਹਰਾਉਣਾ ਪਊ। ਕਿਸ ਤਰ੍ਹਾਂ ਰਾਜਾ ਵੜਿੰਗ ਸਾਡੇ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੀ ਬੇਇੱਜ਼ਤੀ ਕਰਦਾਗਾ। ਇਹ ਇਹਨਾਂ ਦੀ ਮਾਨਸਿਕਤਾ ਗਈ, ਇਹਨਾਂ ਦੇ ਦਿਮਾਗ ਦੇ ਅੰਦਰ ਕੁੱਟ-ਕੁੱਟ ਕੇ ਭਰਿਆ ਹੋਇਆਗਾ ਕਿ ਆਮ ਲੋਕ ਅੱਗੇ ਨਹੀਂ ਆ ਸਕਦੇ। ਪਰ ਲੇਕਿਨ ਇਸ ਦੇਸ਼ ਦੇ ਸੰਵਿਧਾਨ ਨੇ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸਾਰੇ ਲੋਕਾਂ ਨੂੰ ਬਰਾਬਰਤਾ ਦਾ ਹੱਕ ਦਿੱਤਾਗਾ। ਚਾਹੇ ਕੋਈ ਗਰੀਬ ਆ, ਚਾਹੇ ਕੋਈ ਅਮੀਰ ਆ, ਸਭ ਨੂੰ ਬਰਾਬਰਤਾ ਦਾ ਹੱਕ ਦਿੱਤਾਗਾ। ਉਹ ਬਰਾਬਰਤਾ ਦੇ ਹੱਕ ਦੇ ਕਾਰਨ ਹੀ ਆ ਜਿਹੜੇ ਖੜੇ ਨੇ ਨਾ ਜਾਂ ਬੈਠੇ ਨੇਗੇ, ਇਹ ਤਾਂ ਹੀ ਬਰਾਬਰਤਾ ਦੇ ਹੱਕ ਕਰਕੇ ਇੱਥੇ ਪਹੁੰਚੇ ਨੇਗੇ। ਜੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਕਿਹਾ ਸੀਗਾ, "ਪੜੋ, ਜੁੜੋ, ਸੰਘਰਸ਼ ਕਰੋ", ਜੇ ਉਸ ਥਿਉਰੀ ਤੇ ਚੱਲਦੇ ਹੋਏ ਲੋਕ ਇੱਥੇ ਆਏ ਨੇਗੇ, ਆ ਪੰਜਾਬ ਵਿਧਾਨ ਸਭਾ ਚ ਆਏ ਨੇਗੇ, ਇਹ ਹਜਮ ਨਹੀਂ ਹੋ ਰਹੇ। ਭਰਾਵੋ, ਤਿਆਰ ਹੋ ਜਾਓ, ਵੀਹ ਸੌ ਸਤਾਈ ਚ ਐਸਾ ਸਬਕ ਸਿਖਾਉਣਾਗਾ ਇਹਨਾਂ ਨੂੰ, ਐਸਾ ਸਬਕ ਸਿਖਾਉਣਾਗਾ ਕਿ ਇਹਨਾਂ ਦੀਆਂ ਸੱਤ ਪੀੜ੍ਹੀਆਂ ਯਾਦ ਰੱਖਣ।